ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਮੇਰਾ ਭਰਾ ਨਾ ਜਿਹੜਾ ਵੀ ਮੇਰਾ ਵੀਰ ਬਲੌਗ ਵੇਖਦਾ ਹੁੰਦਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ, ਮਿਹਨਤ ਵਾਲੀ ਗੱਲ ਹੀ ਆ। ਲੋ ਬਾਈ, ਬੱਚੇ ਵਿਖਾ ਦਈਏ ਤੁਹਾਨੂੰ। ਬੱਚੇ ਵਿੱਚ ਕੁਛ ਢਿੱਲੇ ਸੀ, ਕੱਲ੍ਹ ਦਵਾਈ ਦਿੱਤੀ ਸੀਗੀ ਤੇ ਬੱਚੇ ਆ ਫਿਰਦੇ ਆ, ਦਾਣੇ ਰੱਖਣ ਲੱਗਿਆ ਹੁਣ ਇਹਨਾਂ ਨੂੰ। ਆ ਫਿਰਦੇ ਬੱਚੇ, ਇੱਕ ਢਿੱਲਾ ਸੀ, ਇੱਕ ਦੀ ਅੱਖ ਖਰਾਬ ਆ, ਇੱਕ ਵੈਸੇ ਸੁੱਕ ਹੀ ਗਿਆ ਸੀ। ਉਹਨੂੰ ਦੋ ਦਿਨ ਹੋ ਗਏ ਦਵਾਈ ਦੇ ਜਾਂਦੇ ਨੂੰ, ਸੈੱਟ ਹੋ ਜਾਣਗੇ ਹੁਣ ਤਾਂ। ਦਾਣੇ ਰੱਖਦੀ ਹੈ ਬਾਈ, ਮੁੜ ਕੇ ਜਾਣ ਲੱਗੇ ਕੱਢ ਜਾਂਗੇ ਬਾਹਰ। ਆ ਵੀ ਇਹਦੀ ਅੱਖ ਖਰਾਬ ਆ। ਲਓ ਜੀ ਬਾਈ ਜੀ, ਧੁੱਪ ਤਾਂ ਵੈਸੇ ਕੱਢਦਾ ਲੱਗਦਾ ਰੱਬ, ਛਤਰੀ ਲਾ ਜਾਂਦੀ ਹੈ ਜੀ। ਆ ਗਿਆ ਤਾਂ ਕਬੂਤਰ ਜਿਹਾ ਘਰੇ ਹਰੀ ਬਗਲਾ ਵਾਲਾ ਜਿਹੜਾ ਨਿਕਲ ਗਿਆ ਸੀ ਤੇ ਬਾਹਰ ਫਿਰਦਾ ਸੀ। ਲਓ ਜੀ ਬਾਈ, ਆਹ ਬੈਠੇ ਬੱਚੇ, ਦੇਖਦੇ ਆ ਨਾ ਦਾਣੇ ਦੂਣੇ ਪਾਉਣਾ ਮੈਂ ਹੁਣ। ਆਹ ਤਾਂ ਅੰਡੇ ਸ਼ਾਇਦ ਹੀ ਛੱਡੂਗਾ, ਛੱਡ ਹੀ ਦੇਣੇ ਇਹਨੇ। ਤੇ ਕਬੂਤਰ ਆ ਫਿਰਦਾ, ਇਹ ਆ ਫਿਰਦਾ ਕਬੂਤਰ, ਇਹ ਕਬੂਤਰੀ, ਇਹ ਦੋਵੇਂ ਲ- ਜੋੜਾ ਲੱਗ ਗਿਆ ਸੀ ਇਹਨਾਂ ਦਾ। ਤੇ ਆਹ ਤਾਂ ਦੋਵੇਂ ਕਬੂਤਰ ਆ, ਚਲੋ ਕੋਈ ਗੱਲ ਨਹੀਂ। ਤੇ ਆਹ ਬੱਚੇ ਬੈਠੇ, ਦਾਣੇ ਪਾ ਦਈਏ ਬਾਈ। ਲਓ ਬਾਈ, ਆ ਗਿਆ ਕਬੂਤਰ ਜਿਹਾ ਜੀ, ਬਹਿ ਜੇ ਤਾਂ ਫਿਰਦਾ ਤਾਂ ਇੱਥੇ ਹੀ ਆ ਘੁੰਮਦਾ, ਵੱਧ ਤੋਂ ਵੱਧ ਕੋਠੀ ਤੇ ਬਹਿ ਕੇ ਆ ਜੂਗਾ, ਪਰ ਅੱਜ ਆ ਜੂਗਾ, ਤੀਜਾ ਦਿਨ ਹੋ ਗਿਆ। ਆ ਗਿਆ, ਉਹ ਮੁੜ ਗਿਆ ਉੱਧਰ। ਤੀਜਾ ਦਿਨ ਹੋ ਗਿਆ ਬਾਈ ਅੱਜ ਇਹਨੂੰ, ਤੇ ਤੀਜੇ ਦਿਨ ਚ ਆ ਗਿਆ, ਆ ਜਾਂਦਾ। ਠੀਕ ਆ, ਮੈਨੂੰ ਇਹ ਸ਼ੱਕ ਪੈਂਦਾ ਵੀ ਸਿੱਧਾ ਥੱਲੇ ਹੀ ਆਊਗਾ ਇਹ। ਚੱਲ ਹੁਣ ਛਤਰੀ ਤੇ ਸਿੱਧਾ ਜਾ ਖਾਂ ਇੱਥੋਂ। ਆ ਛਤਰੀ ਤੋਂ ਝਿਜਕ ਕੇ ਲੰਘਦਾ, ਪਤਾ ਨਹੀਂ ਕੀ ਗੱਲ ਆ। ਸਿੱਧਾ ਹੀ ਛੱਡਿਆ ਸੀ ਨਾ, ਪਰ ਡੋਰ ਡੂਰ ਨਹੀਂ ਲਾਈ। ਚਲੋ ਵੇਹਣੇ ਆ ਜਿਵੇਂ ਆਉਂਦਾ ਫਿਰ। ਹੋ ਜਾਂਦਾ ਕੋਠੀ ਕੋਠੀ ਤੇ ਬਹਿ ਕੇ ਆ ਜੇ ਤਾਂ ਵੀ ਕੋਈ ਡਰ ਨਹੀਂ। ਲਓ ਬਾਈ ਜੀ, ਆਪਾਂ ਕਬੂਤਰ ਛੱਡੇ ਪੰਜ, ਪੰਜ ਛੱਡੇ ਆ ਤੇ ਦੋ ਟੂਸਿਆਂ ਵਾਲੀਆਂ ਛੱਡੀਆਂ, ਤੇ ਕਿਉਂਕਿ ਮੌਸਮ ਬਣ ਗਿਆ ਸੀਗਾ ਕੁਛ ਵਧੀਆ ਜਿਹਾ, ਮੈਂ ਕਿਹਾ ਚੱਲ ਛੱਡ ਦਈਏ ਯਾਰ ਕਬੂਤਰ, ਕੋਈ ਗਾਂਹ ਬਾਜੀ ਬੂਜੀ ਗਾਂਹ ਉਸ ਤਰ੍ਹਾਂ ਦਾ ਉਸ ਤਰ੍ਹਾਂ ਗਾਂਹ ਵੇਖਾਂਗੇ ਕੀ ਹਿਸਾਬ ਕਿਤਾਬ ਬਣਦਾ। ਛੱਡਤੇ ਆ ਬਈ। ਆ ਜਾਂਦੇ।
ਆਪਾਂ ਬਾਤੇ ਆ ਜੀ ਨਵੇਂ ਕਬੂਤਰ, ਤੁਹਾਨੂੰ ਵਿਖਾਉਂਦੇ ਆ। ਆ ਵੀ।
ਲਓ ਜੀ ਬਾਈ, ਸ਼ੇਰ ਪੁੱਤ ਦੇ ਕੰਮ ਵੇਖ ਲਓ। ਆਹ ਬੱਚਾ ਸੀਗਾ, ਆਹ ਬੱਚਾ ਸੀਗਾ ਤੇ ਇਹਨੇ ਪਾਣੀ ਦੇ ਕੇ ਛਤਰੀ ਤੇ ਬੱਚੇ ਪਾਏ ਸੀਗੇ ਬਾਈ, ਇਹ ਉੱਡ ਗਿਆ ਤੇ ਬੱਚਾ ਗਿਆ ਸੁੱਜ, ਬਹਿ ਤਾਂ ਗਿਆ ਛਤਰੀ ਦੇ ਸਿੱਧਾ ਹੀ ਪਰ ਸੁੱਜ ਗਿਆ। ਹੁਣ ਇਹਦਾ ਟਰੀਟਮੈਂਟ ਕਰੀ ਜਾਂਦਾ। ਤੇ ਇੱਕ ਆਪਣੀ ਕਬੂਤਰੀ ਫਿਰਦੀ ਆ ਗੁਲਾਬੀ ਟੂਸੇ ਵਾਲੀ, ਆਹ ਫਿਰਦੀ ਆ ਜਾਂਦੀ, ਦਵਾਈ ਛਿੜਕੀ ਜਾਂਦੇ ਆਪਣੇ, ਛਤਰੀ ਲੱਗੀ ਪਈ। ਲਓ ਬਾਈ, ਇਹਦਾ ਟਰੀਟਮੈਂਟ ਕੀਤਾ ਪਿਆ, ਪਤਾ ਨਹੀਂ ਇਹ ਸੈੱਟ ਆ ਜਾਂ ਕਿਵੇਂ ਆ। ਤੇ ਇੱਕ ਕਬੂਤਰ ਆਪਣਾ ਬਾਹਰ ਆ, ਉਹ ਭੁਲੇਖੇ ਨਾਲ ਹੀ ਛੱਡਿਆ ਗਿਆ ਅੱਜ, ਤੇ ਚੱਲ ਆ ਜਾਊਗਾ ਜਮਾਂ ਚਿੱਟਾ ਉਹ। ਤੇ ਅੱਜ ਸਪਰੇਅ ਕਰੀ ਜਾਂਦੇ ਬਈ, ਉਹਨਾਂ ਦੇ ਮੋਟਰਸਾਈਕਲ ਖੜੇ ਆ। ਤੇ ਇੱਕ ਉਹ ਖੜਾ ਸਪਰੇਅ, ਬਸ ਪੱਚੀ ਕੁ ਡਰਮੀਆਂ ਕਰਨੀਆਂ ਸੀ, ਇੱਧਰਲੇ ਝੋਨੇ ਤੇ ਕਰਨੀਆਂ ਸੀਗੀਆਂ। ਸ਼ੈਂਪੀ ਆ ਬੰਨੇ ਵੀ ਤੇ ਕੱਲ੍ਹ ਇੱਥੇ ਪਿਆ ਸੀ ਸੱਪ ਲੰਮਾ। ਤੇ ਇੱਧਰ ਬਾਈ ਛਿੜਕਦੀ ਆ, ਉੱਧਰ ਅੱਜ ਰਾਤ ਨੂੰ ਵਾਰੀ, ਉੱਧਰ ਪਾਣੀ ਛੱਡਣਾ। ਤੇ ਬਸ ਦਵਾਈ ਮੇਰੇ ਹਿਸਾਬ ਨਾਲ ਨੇੜੇ ਹੀ ਹੋਊਗੀ, ਦਵਾਈ ਛਿੜਕੀ ਬੈਠੇ ਨੇ, ਪੁੱਛਦੇ ਉਹਨਾਂ ਨੂੰ ਕਿਵੇਂ ਆ ਭਾਈ, ਕੀ ਹਿਸਾਬ ਕਿਤਾਬ ਆ। ਉਹ ਫਿਰਦੇ ਬਾਈ ਓਏ, ਤੇ ਆਹ ਫਿਰਦੇ, ਆਹ ਫਿਰਦੇ ਆ, ਤੇ ਮੇਰੇ ਹਿਸਾਬ ਨਾਲ ਨੇੜੇ ਹੀ ਹੋਊਗਾ ਕੰਮ। ਨਾ ਹਲਾਈ ਕਾਹਦੇ ਜਾਣਾ। ਲਓ ਜੀ ਬਾਈ, ਆ ਬੱਚੇ ਬੈਠੇ ਆ ਨਾ, ਤੇ ਇਹ ਬੱਚਿਆਂ ਦਾ ਆ ਅੰਡੇ ਛੱਡਤੇ ਆ ਕਬੂਤਰ ਨੇ ਆ ਭਾਈ, ਤੇ ਆ ਬੈਠਾ ਇਹ ਬੱਚੇ। ਹੁਣ ਕਰਮਾਂ ਸਿਰ ਤੇ ਸਿਰੇ ਚੜ ਜਾਣ ਤਾਂ ਬੇਸ਼ੱਕ ਚੜ ਜਾਣ, ਚੁਗ ਚੁਗ ਵੇਹਣੇ ਦਿੰਦੇ ਆ ਜਾਂ ਨਹੀਂ। ਲਓ ਬਾਈ ਜੀ, ਆਹ ਜੋੜੀ ਛੱਡਤੀ ਆ, ਪੰਦਰਾਂ ਖੰਭ ਕਬੂਤਰ ਦੇ, ਚੌਦਾਂ ਖੰਭ ਕਬੂਤਰੀ ਦੇ ਆ। ਠੀਕ ਆ ਜੀ, ਤਾਂ ਐਂ ਟੀਵੀ ਨਾਲ ਹੀ ਛੱਡਦੇ ਹੁੰਦੇ ਆ। ਜਲਟੇ ਵਾਲਾ ਕਬੂਤਰ ਆ ਤੇ ਸ਼ਾਹ ਅੱਖੀ ਕਬੂਤਰੀ ਆ, ਤੇ ਚਿੱਟੀਆਂ ਦਾ ਕਬੂਤਰ ਆ, ਲਾਲ ਖੱਖੀਆਂ ਅੱਖਾਂ ਦਾ। ਛੱਡਤਾ ਬਾਈ ਅੱਜ ਜੋੜੀ ਇਹ। ਲਓ ਜੀ ਬਾਈ, ਲਓ ਬਾਈ, ਜਿਹੜੇ ਬਾਈ ਕੋਲੋਂ ਕਬੂਤਰ ਆਏ ਉਹ ਲੱਗਿਆ ਡਾਊਨ, ਉਹ ਉੱਡ ਗਿਆ। ਬਸ ਲਾ ਦੇ, ਉੱਡ ਖੜਾ ਬਾਈ। ਕਾਲਾ ਟੂਸਾ ਆ, ਗੁਲਾਬੀ ਟੂਸਾ ਤੇ ਕਾਲੀ ਟੌਰੀ। ਛੱਡ ਦੇ, ਲਾ ਦੇ, ਸਿੱਧਾ ਬੈਠੂ, ਕਿਤੇ ਨਹੀਂ ਜਾਂਦਾ।
ਬਹਿ ਗਿਆ ਬਸ, ਬੈਠੂਗਾ ਵੀ
ਬੈਠੂਗਾ ਜਿੱਥੇ ਕਬੂਤਰੀ ਬੈਠ।
ਕਿਸੇ ਛਤਰੀ ਤੇ ਬਹਿ ਗਈ, ਠੀਕ ਕਰਾਂਗੇ। ਲਓ ਬਾਈ ਮਿੱਤਰੋ, ਬਹਿ ਗਿਆ ਕਬੂਤਰ। ਰੰਗ ਰੰਗ ਆਉਣਾ ਚਾਹੀਦਾ ਵਿੱਚ। ਚੱਲ ਚੁੱਪ ਕਰ, ਪਰਾਂ ਨੂੰ ਪਰਾਂ ਨੂੰ ਕਰ ਪਛਾਣ ਸਕਾਈ। ਲਓ ਬਾਈ ਮਿੱਤਰੋ, ਲਓ ਜੀ ਬਾਈ, ਦਾਣਾ ਪਾਣੀ ਦੇਈਏ ਪਾ। ਬੱਚਿਆਂ ਨੇ ਦਵਾਈ ਦਿੱਤੀ, ਪਤਾ ਨਹੀਂ ਬੱਚਿਆਂ ਨੇ ਦਵਾਈ ਖਿੱਚ ਲਈ ਕਿ ਨਹੀਂ। ਛਤਰੀ ਵੀ ਸ਼ੇਰ ਆਈ ਖੜੀ ਕਰ ਗਿਆ ਤੇ ਬੱਚਿਆਂ ਨੂੰ ਦਾਣੇ ਪਾ ਗਿਆ ਬਾਈ। ਬੱਚੇ ਦਾਣੇ ਛਕੀ ਜਾਂਦੇ ਆ ਤੇ ਦੂਰੀ ਯਾਰ ਪਾਵਾਂਗੇ ਬਾਈ ਇਹਨਾਂ ਨੂੰ ਦਾਣੇ। ਕਾਰਨ ਇਹ ਆ ਬਈ ਰੱਜ ਲੈਣਗੇ। ਥੱਲੇ ਪਾਏ ਆ ਦਾਣੇ ਸ਼ੇਰ ਨੇ, ਉਹ ਪਾਣੀ ਪੂਣੀ ਭਰੀ ਜਾਂਦਾ, ਉਹ ਫਿਰਦਾ ਬਾਈ। ਠੀਕ ਆ ਬਾਈ, ਮੇਰੇ ਨਾਲ ਵੱਧ ਸ਼ੌਂਕ ਇਹਨੂੰ ਆ। ਮੈਨੂੰ ਬਹੁਤ ਬੰਦੇ ਕਹਿੰਦੇ ਤੂੰ ਜਵਾਕਾਂ ਦੀ ਜੜ ਪੱਟਤੀ। ਮੈਂ ਕਿਹਾ ਚਲੋ ਇਹਨਾਂ ਦੀ ਜੋ ਫਿਰ ਇਹਨਾਂ ਦੇ ਹਨਾ ਕਰਮਾਂ ਦਾ ਕਹਿੰਦੇ ਹੁੰਦੇ ਆ ਜਿਵੇਂ, ਮੈਨੂੰ ਪਤਾ ਨਹੀਂ ਖੇਤੀ ਕਰੀ ਜਾਣਗੇ ਫਿਰ। ਲੋ ਬਾਈ, ਆ ਬੈਠੀਆਂ ਕਬੂਤਰੀਆਂ ਤੇ ਅੱਜ ਇਹਨਾਂ ਨੂੰ ਆਪਾਂ ਜਾਲ 'ਚ ਪਾਵਾਂਗੇ। ਵੈਸੇ ਤਾਂ ਮੰਡੀਆਂ ਦੋਵਾਂ ਕੁ ਨੂੰ ਲਾਵਾਂਗੇ ਡੋਰ ਤੇ ਫਿਰ ਇਹਨਾਂ ਨੂੰ ਇੱਕ ਦੋ ਦਿਨਾਂ ਨੂੰ ਛੱਡਾਂਗੇ। ਤੇ ਇੱਧਰ ਬਾਈ ਆਪਣੀਆਂ ਕਬੂਤਰੀਆਂ ਇਹ ਪਾਸੇ ਪਾਸੇ ਜਮਾਂ ਸਿਰਾ ਸੱਟ ਜੋੜੀਆਂ ਬਾਈ। ਇੱਕ ਤਾਂ ਜਿਹੜਾ ਕਬੂਤਰ ਆਪਣਾ ਦੋ ਬਾਈਆਂ ਜਿੱਤਿਆ ਐਤਕੀ। ਆ ਕੀ ਹੋ ਗਿਆ ਯਾਰ, ਸਾਰੀ ਵੀਡੀਓ ਹੀ ਖਰਾਬ। ਲਓ ਬਾਈ, ਇਹਨਾਂ ਨੇ ਉਹ ਵੀ ਆਂਡੇ ਲਾਈ ਬੈਠੀ ਆ ਤੇ ਇਹਨੇ ਥੱਲੇ ਲਾ ਲਏ ਆਂਡੇ, ਇੱਕ ਹੀ ਲਾਇਆ ਤੇ ਖੁੱਡੇ ਸਾਫ਼ ਕਰਨੇ ਸੀਗੇ ਬਾਈ, ਇਹਨੇ ਥੱਲੇ ਲਾ ਲਿਆ ਆਂਡਾ ਯਾਬ ਇਹ ਪੈ ਗਿਆ ਬਈ। ਉਹਨੇ ਆਂਡੇ ਸਹੀ ਲਏ। ਆ ਵੀ ਪਈ ਸੀਗੀ ਕੁੰਡੀ ਇੱਕ ਆ ਪਈ, ਇੱਕ ਕੁੰਡੀ ਹੋ ਪਈ। ਮੈਂ ਕਿਹਾ ਕੁੰਡੀ 'ਚ ਲਾਊ ਵੀ, ਚਲੋ ਉਹਨੇ ਤਾਂ ਕੁੰਡੀ 'ਚ ਲਾਏ ਤੇ ਇਹਨੇ ਸ਼ੇਰ ਬੱਗੇ ਨੇ ਥੱਲੇ ਹੀ ਲਾ ਤੇ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਫਿਰ ਕੀ ਬਣਦਾ। ਤੇ ਲਓ ਬਾਈ, ਦੂਜੀ ਵੀ ਛੱਡਤੀ ਆਪਾਂ। ਜਾਂ ਕਬੂਤਰ ਉਡਾਇਆ ਸੀ ਪਹਿਲਾਂ, ਕਬੂਤਰ ਬਹਿ ਗਿਆ ਸੀ, ਕਬੂਤਰੀ ਵੀ ਛੱਡਤੀ ਆ ਜਾਂਦੀ ਕਿਧਰ ਗਈ, ਆ ਗਈ,
ਮੇਰੇ ਹਿਸਾਬ ਨਾਲ ਹੀ ਕਾਬ ਚੱਕ ਕੇ ਲੈ ਗਿਆ ਯਾਰ ਉਹਨੇ ਤਾਂ। ਹੈਂ, ਉੱਥੇ ਹੀ ਬੈਠੀ ਸੀ, ਉੱਥੇ ਹੀ ਕਾਬ ਗਿਆ।
ਆ ਜਾਂਦੀ, ਚੜੀ ਜਾਂਦੀ ਹੈ। ਚਲੋ ਵੇਹਣੇ ਆ, ਜੇ ਆ ਗਈ ਤਾਂ ਠੀਕ ਹੈ। ਲਓ ਬਾਈ, ਲੈ ਤਾਂ ਪੰਗਾ ਹੀ ਲਿਆ। ਕਬੂਤਰੀ ਉਡਾ ਕੇ ਪਹਿਲਾਂ ਕਬੂਤਰ ਉਡਾ ਕੇ ਬਾਲੇ, ਮੁੜ ਕੇ ਕਬੂਤਰੀ ਬਾਉਣ ਲੱਗ ਪਏ। ਉਹਨੇ ਤਾਂ ਬਈ ਮੇਰੇ ਹਿਸਾਬ ਨਾਲ ਡੂਢ ਘੰਟਾ ਹੋ ਗਿਆ ਕੰਨੀ ਹੱਥ ਲਵਾਈ ਬੈਠੀ ਆ। ਬਹਿ ਜੂ ਵੀ, ਫਿਰਦੀ ਘਰ ਤੇ ਹੀ ਆ, ਕਿਤੇ ਪਾਸੇ ਨਹੀਂ ਜਾਂਦੀ, ਪਰ ਉੱਡਦੀ ਸਾਰੇ ਪਿੰਡ ਤੇ ਹੀ ਆ। ਸਾਲੀ ਦਾਲਾ ਬਣੀ ਬਲੀ ਫਿਰਦੀ ਆ। ਆ ਜਾਂਦੀ ਇੱਥੇ ਦਿਖਾ ਦੇਣਾ। ਕਬੂਤਰ ਜਾਈ ਭੜਕਾ ਭੜਕਾ ਕੇ ਸ਼ੱਕੀ ਕਰਤਾ। ਕਬੂਤਰ ਕਰਕੇ ਮਿਲਾ ਕੇ ਹੁਣ ਤਾਂ ਛੱਡੀ ਸੀਗੀ, ਕਬੂਤਰ ਤਾਂ ਮਹਿੰਦਾ ਹੀ ਬਹਿ ਗਿਆ ਸੀਗਾ। ਮੈਂ ਕਿਹਾ ਚੱਲ ਕਬੂਤਰੀ ਵੀ, ਮੈਂ ਕਿਹਾ ਇਹ ਕਿਹੜਾ ਕੱਢੇ ਹੋਣੇ, ਬੰਦ ਪਏ ਹੋਣੇ ਆ, ਪਰ ਆਪਾਂ ਨੂੰ ਐ ਨਹੀਂ ਨਾ ਪਤਾ ਸੀਗਾ ਬਈ ਇਹ ਤਾਂ ਇੱਧਰ ਜਿਹੇ ਉੱਡਦੀ ਆ ਜ਼ਿਆਦੇ। ਆ ਗਈ, ਆ ਉੱਡਦੀ।
ਆ ਗਈ, ਆ ਜਾਂਦੀ, ਪਤਾ ਨਹੀਂ ਵਿੱਚ ਆਉਂਦੀ ਆ ਕੈਮਰੇ ਦੇ ਜਾਂ ਨਹੀਂ ਆਉਂਦੀ। ਆ ਗਈ ਜਮਾਂ ਹੀ ਉੱਤੇ, ਆ ਗਈ, ਆ ਜਾਂਦੀ, ਆ ਜਾਂਦੀ, ਆ ਜਾਂਦੀ, ਆ ਗਈ। ਲਓ ਬਾਈ, ਆ ਜਾਂਦੀ ਕਬੂਤਰੀ। ਤੇ ਬਾਈ ਛੱਕੀ ਕਰਤਾ, ਠੀਕ ਆ। ਤੇ ਭੜਕਾਈ ਜਾਂਦੇ ਆ, ਬਾਉਣ ਲੱਗੇ ਪਏ ਆ। ਤੇ ਬਾਈ ਨੀਵੀਂ ਵੀ ਨਹੀਂ ਆਉਂਦੀ, ਅਧਕੇ ਮੁੜ ਜਾਂਦੀ ਆ। ਤੇ ਹੁਣ ਪਹਿਲਾਂ ਪੱਠੇ ਕਾਹਲ ਨਾਲ ਵੱਢੇ, ਪੱਠੇ ਊਂ ਤਾਂ ਜ਼ਿਆਦੇ ਵੱਢੇ ਗਏ ਸੀਗੇ ਤੇ ਪਏ ਸੀਗੇ, ਪਰ ਤੜਕੇ ਵਾਸਤੇ ਪੱਠੇ ਵੱਢ ਕੇ ਕੁਤਰੇ, ਹੁਣ ਧਾਰ ਕੱਢਣੀ ਸੀਗੀ। ਤੇ ਪਹਿਲਾਂ ਛਤਰੀ ਭੜਕਾਈ ਗਿਆ, ਹੁਣ ਜੋਤ ਨੂੰ ਮੈਂ ਕਿਹਾ ਬਾਈ ਬਣ ਕੇ ਭੜਕਾ ਲਾ। ਆਹ ਆਉਂਦੀ ਬਾਈ ਕਬੂਤਰੀ, ਆ ਜਾਂਦੀ, ਆ ਲੰਘ ਗਈ, ਆ ਜਾਂਦੀ, ਆ ਜਾਂਦੀ। ਲਓ ਜੀ ਬਾਈ, ਕਬੂਤਰੀ ਆਪਦਾ ਘਰ ਮੰਨ ਕੇ ਜਿਵੇਂ ਬੰਦੇ ਕੋਲੋਂ ਆਈ ਆ ਉਵੇਂ ਘਰ ਮੰਨ ਕੇ ਤੇ ਉਵੇਂ ਹੀ ਬਹਿ ਗਈ ਸੀਗੀ, ਜਮਾਂ ਸੇਮ ਹੀ ਬਾਈ ਕਾਪੀ ਜਿਵੇਂ ਹੁੰਦੀ ਹੈ ਘਰ ਦੀ। ਤੇ ਛਤਰੀ ਤੇ ਚੜਾ ਕੇ ਲਿਆਂਦੀ, ਚੜਾ ਲਿਆਂਦੀ ਛਤਰੀ ਤੇ ਬਾਈ। ਤੇ ਇਹ ਬੱਚਿਆਂ ਵਾਲੀ ਰਹਿ ਗਈ ਬਾਈ ਜੀ। ਇਹ ਉੱਡੀ ਸੀ ਡੇਢ ਵਜੇ, ਦੋ ਮਹੀਨਿਆਂ ਦੀ ਬੰਦ, ਡੇਢ ਦੀ ਤਾਂ ਪੱਕਾ ਹੀ ਬੰਦ ਸੀ ਨਾ। ਤੇ ਬਾਈ ਜੀ ਡੇਢ ਵਜੇ ਉੱਡੀ ਸੀ ਤੇ ਟਾਈਮ ਕੀ ਹੋ ਗਿਆ? ਸਾਢੇ ਸੱਤ ਹੋ ਗਏ ਤੇ ਸਵਾ ਸੱਤ ਵਜੇ ਬੈਠੀ ਆ ਬਾਈ, ਠੀਕ ਆ। ਤੇ ਹੁਣ ਆਪਾਂ ਬਾਈ ਕਰਦੇ ਹਾਂ ਵਲੌਗ ਦੀ ਸਮਾਪਤੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਭੁੱਲ ਚੁੱਕ ਦੀ ਖਿਮਾ। ਆ ਪਹਿਲਵਾਨ ਕਿੱਕਰ ਸਿੰਘ ਵੇਖ ਲਓ, ਛਤਰੀ ਨੂੰ ਘੁਮਾਈ ਜਾਂਦਾ। ਕੋਠੇ ਤੇ ਲੈ ਕੇ ਚੱਲ ਇਹਨੂੰ।